ਲੁਧਿਆਣਾ ਦੇ ਪੱਤਰਕਾਰਾਂ ਸਮੇਤ ਆਰਟੀਆਈ ਐਕਟਿਵਿਸਟ ਦੇ ਖਿਲਾਫ ਦਰਜ ਕੀਤੇ ਗਏ ਮਾਮਲੇ ਖਿਲਾਫ ਪ੍ਰੈਸ ਕਲੱਬ ਬਠਿੰਡਾ ਵਿੱਚ ਹੰਗਾਮੀ ਮੀਟਿੰਗ ਕੀਤੀ ਗਈ। ਇਸ ਵਿੱਚ ਪੰਜਾਬ ਸਰਕਾਰ ਵੱਲੋਂ ਨਵੇਂ ਸਾਲ ਦੇ ਮੌਕੇ ਤੇ ਵਧਾਈ ਸੰਦੇਸ਼ ਦੌਰਾਨ ਪੱਤਰਕਾਰਾਂ ਤੇ ਐਕਟਿਵਿਸਟ ਖਿਲਾਫ ਕੀਤੇ ਗਏ ਮਾਮਲੇ ਦੀ ਨਿਖੇਧੀ ਕੀਤੀ ਗਈ। ਉਹਨਾਂ ਐਲਾਨ ਕੀਤਾ ਕਿ ਇਸ ਮਾਮਲੇ ਖਿਲਾਫ 4 ਜਨਵਰੀ ਨੂੰ ਚੰਡੀਗੜ੍ਹ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ 10 ਜਨਵਰੀ ਨੂੰ ਬਠਿੰਡਾ ਵਿੱਚ ਸਾਰੀਆਂ ਜਥੇਬੰਦੀਆਂ ਦੀ ਇੱਕ ਮੀਟਿੰਗ ਕਰਕੇ ਅਗਲਾ ਸੰਘਰਸ਼ ਉਲੀਕਿਆ ਜਾਵੇਗਾ, ਜਦੋਂ ਕਿ ਜਿਨ੍ਹਾਂ ਉੱਪਰ ਮਾਮਲਾ ਦਰਜ ਕੀਤਾ ਗਿਆ, ਉਹਨਾਂ ਵੱਲੋਂ ਕੋਈ ਵੀ ਜ਼ਮਾਨਤ ਨਾ ਕਰਵਾਉਣ ਦਾ ਐਲਾਨ ਕੀਤਾ ਗਿਆ।
ਜਿਹੜੀ ਸਰਕਾਰ ਆਪਣੇ ਆਪ ਨੂੰ ਕ੍ਰਾਂਤੀਕਾਰੀ ਦੱਸਦੀ ਸੀ, ਇਨਕਲਾਬੀ ਦੱਸਦੀ ਸੀ, ਲੋਕਤੰਤਰ ਦੀ ਗੱਲ ਕਰਦੀ ਸੀ, ਜਿਹੜੀ ਪਾਰਟੀ ਆਪਣੇ ਆਪ ਨੂੰ ਲੋਕਤੰਤਰਿਕ ਪ੍ਰਕਿਰਿਆ ਦੀ ਪਹਿਰੇਦਾਰ ਦੱਸਦੀ ਸੀ, ਜਿਹੜੇ ਆਪਣੇ ਆਪ ਨੂੰ ਕ੍ਰਾਂਤੀਕਾਰੀ ਦੱਸਦੇ ਸੀ, ਇਨਕਲਾਬੀ ਦੱਸਦੇ ਸੀ, ਅੱਜ ਉਹ ਸਰਕਾਰ ਵਿੱਚ ਆਉਣ ਤੋਂ ਬਾਅਦ ਬਿਲਕੁਲ ਇਹ ਧੱਕੇਸ਼ਾਹੀ ਤੇ ਉਤਰ ਆਏ ਹੈ। ਪ੍ਰੈਸ ਦੀ ਆਜ਼ਾਦੀ ਨੂੰ ਲਗਾਤਾਰ 4 ਸਾਲ ਤੋਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜੀਤ ਤੇ ਪਰਚਾ ਦਰਜ ਕੀਤਾ ਗਿਆ, ਅਜੀਤ ਦੇ ਮਾਲਕ ਤੇ। ਉਸ ਤੋਂ ਬਾਅਦ ਹਰ ਪੱਤਰਕਾਰ ਨੂੰ ਦਬਾਉਂਦੇ ਹੈ। ਕੱਲ 9 ਪੱਤਰਕਾਰਾਂ ਤੇ ਪਰਚਾ ਕਰ ਦਿੱਤਾ ਹੈ, 9 ਐਕਟਿਵਿਸਟ ਤੇ ਪਰਚਾ ਦਰਜ ਕਰ ਦਿੱਤਾ, ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਆ। ਸਿਰਫ ਇੰਨਾ ਪੁੱਛਿਆ ਸੀ ਮਾਣਕ ਗੋਇਲ ਨੇ, ਇਹਨਾਂ ਤੋਂ ਪਹਿਲਾਂ ਆਰਟੀਆਈ ਲਈ, ਫਿਰ ਪੁੱਛਿਆ ਕਿ ਜੀ ਜਦੋਂ ਮੁੱਖ ਮੰਤਰੀ ਇੱਥੇ ਨਹੀਂ ਸੀ ਤਾਂ ਹੈਲੀਕਾਪਟਰ ਕੌਣ ਵਰਤਦਾ ਰਿਹਾ? ਐਨੇ ਦੇ ਢਿੱਡ 'ਚ ਪੀੜ ਹੋ ਗਈ, 9 ਪੱਤਰਕਾਰਾਂ ਤੇ ਪਰਚਾ ਦਰਜ ਕਰਤਾ ਹੈ। ਇਹ ਹੱਦ ਹੋ ਚੁੱਕੀ ਹੈ ਲੋਕਤੰਤਰ ਦੇ ਵਿੱਚ ਪ੍ਰੈਸ ਨੂੰ ਦਬਾਉਣ ਦੀ। ਕਾਂਗਰਸ ਪਾਰਟੀ ਉਹਨਾਂ ਪੱਤਰਕਾਰਾਂ ਦੇ ਨਾਲ ਖੜੀ ਹੈ। ਇਹ ਪੱਤਰਕਾਰ ਕ੍ਰਾਂਤੀਕਾਰੀ ਹੈ, ਇਨਕਲਾਬੀ ਹੈ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹੈ। ਪੱਤਰਕਾਰਾਂ ਦਾ ਕੰਮ ਇਹ ਹੁੰਦਾ ਹੈ ਕਿ ਸਰਕਾਰ ਵੱਲੋਂ ਕੀਤੇ ਜਾ ਰਹੀਆਂ ਧੱਕੇਸ਼ਾਹੀਆਂ ਜਾਂ ਗਲਤ ਕੰਮ ਜਾਂ ਕਰਪਸ਼ਨ, ਉਸ ਨੂੰ ਉਜਾਗਰ ਕਰਨਾ। ਇਹ ਪੱਤਰਕਾਰ ਅਕਾਲੀ ਕਾਂਗਰਸੀਆਂ ਦੀ ਵੀ ਕਰਦੇ ਰਹੇ ਹੈ, ਲੇਕਿਨ ਕਿਸੇ ਨੇ ਇਸ ਤਰ੍ਹਾਂ ਧੱਕੇਸ਼ਾਹੀ ਕਰਕੇ ਪਰਚੇ ਨਹੀਂ ਦਰਜ ਕੀਤੇ, ਕਿਸੇ ਨੇ ਡਰਾਇਆ ਧਮਕਾਇਆ ਨਹੀਂ, ਕਿਸੇ ਨੇ ਮਾਰਨ ਧਰਨ ਦੀ ਧਮਕੀਆਂ ਨਹੀਂ ਦਿੱਤੀਆਂ। ਇਹ ਡਰਾਉਂਦੇ ਵੀ ਹੈ, ਧਮਕਾਉਂਦੇ ਵੀ ਹੈ, ਲਾਲਚ ਵੀ ਦਿੰਦੇ ਹੈ। ਜੋ ਸਿਸੋਦੀਆ ਨੇ ਕਿਹਾ, ਇਹਨਾਂ ਦਾ ਜਿਹੜਾ ਇੰਚਾਰਜ ਹੈ ਪੰਜਾਬ ਦਾ ਆਮ ਆਦਮੀ ਪਾਰਟੀ ਦਾ, ਕਿ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸੱਚ ਝੂਠ ਸਭ ਕੁਝ ਵਰਤਾਂਗੇ ਜਿੱਤਣ ਵਾਸਤੇ ਤੇ ਪੰਜਾਬੀਆਂ ਨੂੰ ਕੁੱਟਣ ਵਾਸਤੇ ਤੇ ਪੰਜਾਬੀਆਂ ਨੂੰ ਲੁੱਟਣ ਵਾਸਤੇ। ਅੱਜ ਉਹ ਸਾਰਾ ਕੁਝ ਹੋ ਰਿਹਾ ਹੈ ਤੇ 9 ਪੱਤਰਕਾਰਾਂ ਤੇ ਜਿਹੜਾ ਪਰਚਾ ਦਰਜ ਕੀਤਾ, ਅਸੀਂ ਸਰਕਾਰ ਤੇ ਮੰਗ ਕਰਦੇ ਇਹ ਪਰਚੇ ਨੂੰ ਤੁਰੰਤ ਵਾਪਸ ਲਓ, ਨਹੀਂ ਤਾਂ ਅਸੀਂ ਪੰਜਾਬ ਦੇ ਵਿੱਚ ਸੰਘਰਸ਼ ਕਰਾਂਗੇ।
ਪੰਜਾਬੀ ਲੋਕ ਇਹਨਾਂ ਪੱਤਰਕਾਰਾਂ ਦੇ ਨਾਲ ਖੜੇ ਆ ਜਿਹੜੇ ਪੰਜਾਬ ਦੇ ਹਿੱਤ ਦੀ ਗੱਲ ਕਰਦੇ। ਸਾਡਾ ਮੁੱਖ ਮੰਤਰੀ ਮੂਕ ਦਰਸ਼ਕ ਬਣ ਗਿਆ, ਉਹਨੇ ਗੋਡੇ ਟੇਕ ਦਿੱਤੇ ਦਿੱਲੀ ਵਾਲਿਆਂ ਦੇ ਮੂਹਰੇ ਤੇ ਅੱਜ ਦਿੱਲੀ ਵਾਲੇ ਰਾਜ ਕਰ ਰਹੇ ਆ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਬਾਹਰੋਂ ਆ ਕੇ ਰਾਜ ਕਰਨਗੇ। ਅੱਜ ਉਹੀ ਕੁਝ ਹੋ ਰਿਹਾ ਹੈ। ਮੇਰੀ ਗੱਲ ਨੂੰ ਤਾਂ ਪ੍ਰਵਾਸੀਆਂ ਗੱਲੀ ਨੂੰ ਧੱਕਤਾ, ਹਾਲਾਂਕਿ ਉਹਦਾ ਉਹ ਮਤਲਬ ਨਹੀਂ ਸੀ। ਮੇਰਾ ਮਤਲਬ ਸੀ ਇਹ ਕੇਜਰੀਵਾਲ ਨਹੀਂ, ਇਹ ਸਿਸੋਦੀਆ ਨਹੀਂ, ਇਹ ਵੈਭਵ ਨਹੀਂ, ਇਹ ਜਿੰਨੇ ਪੰਜਾਬ ਨੂੰ ਲੁੱਟ ਰਹੇ ਹੈ। ਅੱਜ ਦੀ ਤਰੀਕ 'ਚ ਹਰ ਮੰਤਰੀ ਦੇ ਨਾਲ ਬੰਦਾ ਲਾਇਆ ਵਾ, ਹਰ ਅਫਸਰ ਕਿਸੇ ਨਾ ਕਿਸੇ ਦਿੱਲੀ ਵਾਲੇ ਨੂੰ ਜਵਾਬਦੇਹ ਹੈ। ਪਹਿਲਾਂ ਫਾਈਲ ਸਿਸੋਦੀਆ ਕੋਲ ਜਾਂਦੀ ਹੈ, ਮੁੱਖ ਮੰਤਰੀ ਸਾਈਨ ਕਰਨ ਲੱਗਿਆ ਫਿਰ ਪੁੱਛਦਾ ਵੀ ਸਾਹਿਬ ਨੇ ਦੇਖ ਲਈ। ਆਹ ਹਾਲਾਤ ਅੱਜ ਪੰਜਾਬ ਦੇ ਹੋਏ ਵੇ ਹੈ। ਪੰਜਾਬ ਤੇ ਬਾਹਰੋਂ ਆ ਕੇ ਲੋਕ ਰਾਜ ਕਰ ਰਹੇ ਹੈ ਤੇ ਸਾਡੇ ਵਾਲੇ ਜਿਹੜੇ ਅਸੀਂ ਚੁਣ ਕੇ ਭੇਜੇ ਹੈ, ਇਹ ਬਿਲਕੁਲ ਮੂਕ ਦਰਸ਼ਕ ਹੋ ਕੇ ਦੇਖ ਰਹੇ ਹੈ ਤਮਾਸ਼ੇ ਨੂੰ, ਪੰਜਾਬ ਦੀ ਲੁੱਟ ਨੂੰ। ਲੇਕਿਨ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਸਾਡੇ ਪੱਤਰਕਾਰਾਂ ਤੇ ਪਰਚੇ ਹੋਏ ਹੈ, ਤੁਰੰਤ ਵਾਪਸ ਹੋਣ, ਇਹ ਸਾਡੀ ਮੰਗ ਹੈ। ਨਹੀਂ ਅਸੀਂ ਸੰਘਰਸ਼ ਦੇ ਰਾਹ ਤੇ ਚੱਲਾਂਗੇ। ਇਹ ਬਦਲਾਖੋਰੀ ਨਹੀਂ, ਇਹਨਾਂ ਦਾ ਰਾਜ ਕਰਨ ਦਾ ਤਰੀਕਾ ਇਹ ਇਹਨਾਂ ਦਾ ਪੰਜਾਬੀਆਂ ਨੂੰ ਦਬਾਉਣ ਵਾਸਤੇ ਇੱਕ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਨੂੰ ਦਬਾ ਕੇ ਇਸੇ ਤਰ੍ਹਾਂ ਸਨੱਬ ਕਰਕੇ ਕਿਸੇ ਨੂੰ ਬੋਲਣ ਨਹੀਂ ਦੇਵਾਂਗੇ, ਕਿਸੇ ਨੂੰ ਸੀ ਤੱਕ ਨਹੀਂ ਕਰਨ ਦੇਵਾਂਗੇ, ਅਸੀਂ ਪੰਜਾਬ ਨੂੰ ਲੁੱਟ ਕੇ ਲੈ ਜਾਵਾਂਗੇ। ਲੇਕਿਨ ਪੰਜਾਬੀ ਜਾਗਰਤ ਹੈ, ਲੁੱਟਣ ਨਹੀਂ ਦੇਗਾ। ਇੱਕ ਵਾਰ ਗਲਤੀ ਹੋ ਗਈ ਹੈ, ਪੰਜਾਬੀ ਮਹਿਸੂਸ ਕਰ ਰਿਹਾ ਕਿ ਅਸੀਂ ਇਹਨਾਂ ਨੂੰ ਮਾੜੇ ਬੰਦਿਆਂ ਨੂੰ ਲਿਆ ਚੁੱਕੇ ਹਾਂ, ਲੇਕਿਨ ਹੁਣ ਇੱਥੇ ਤੇ ਅਸੀਂ ਇਹਨਾਂ ਨੂੰ ਕੱਢਣਾ ਹੈ। ਪੰਜਾਬ ਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਬਾਹਰ ਦੇ ਜਰਵਾਣੇ ਆ ਕੇ, ਜਿਹੜੇ ਧਾਵੀ ਆ ਕੇ, ਲੁਟੇਰੇ ਆ ਕੇ ਅੱਜ ਪੰਜਾਬ ਨੂੰ ਲੁੱਟ ਰਹੇ ਹੈ, ਉਹਨਾਂ ਤੋਂ ਪੰਜਾਬ ਨੂੰ ਮੁਕਤ ਕਰਾਉਣਾ ਹੈ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।